ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ, ਕੇਂਦਰੀ ਮੰਤਰੀ Nirmala Sitharaman ਨੇ ਲਗਾਤਾਰ ਅੱਠਵੀਂ ਵਾਰ budget ਪੇਸ਼ ਕੀਤਾ ਹੈ। ਲੋਕ ਸਭਾ ਦੀ ਕਾਰਵਾਈ ਸ਼ੁਰੂ ਹੁੰਦੇ ਹੀ ਮਹਾਕੁੰਭ ਤੇ ਭਗਦੜ ਤੇ ਚਰਚਾ ਨੂੰ ਲੈ ਕੇ ਵਿਰੋਧੀ ਧਿਰ ਨੇ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ। ਵਿੱਤ ਮੰਤਰੀ ਨੇ ਜਿਵੇਂ ਹੀ ਭਾਸ਼ਣ ਸ਼ੁਰੂ ਕੀਤਾ, ਵਿਰੋਧੀ ਧਿਰ ਨੇ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ, budget ਦਾ ਬਾਈਕਾਟ ਕੀਤਾ ਤੇ ਸਦਨ ਤੋਂ ਵਾਕਆਊਟ ਕਰ ਦਿੱਤਾ। ਹਾਲਾਂਕਿ ਕੁਝ ਦੇਰ ਬਾਅਦ ਸਾਰੇ ਸੰਸਦ ਮੈਂਬਰ ਸਦਨ ਦੇ ਵਿੱਚ ਪਰਤ ਆਏ ਤੇ ਵਿੱਤ ਮੰਤਰੀ ਨੇ ਕਿਹਾ, ਸਾਡਾ ਧਿਆਨ ਤੇ ਗਿਆਨ ਤੇ ਹੈ ਤੇ ਗਿਆਨ ਦਾ ਮਤਲਬ ਹੈ ਗਰੀਬ, ਨੌਜਵਾਨ, ਭੋਜਨ ਦੇਣ ਵਾਲੀ ਔਰਤ ਤੇ ਸ਼ਕਤੀ। ਅਸੀਂ ਦਸ ਸਾਲ ਦੇ ਵਿੱਚ ਬਹੁਪੱਖੀ ਵਿਕਾਸ ਕੀਤਾ ਹੈ। ਤਾਂ ਅੱਜ Nirmala Sitharaman ਨੇ budget ਪੇਸ਼ ਕੀਤਾ ਹੈ ਦੇਸ਼ ਦਾ, ਜਿਸ ਦੇ ਵਿੱਚ ਕਾਫੀ ਸਾਰੇ ਬਦਲਾਵ ਨਜ਼ਰ ਆਏ ਪਹਿਲਾਂ ਨਾਲੋਂ ਤੇ ਤੇ ਇਸ budget ਦੇ ਵਿੱਚ ਮਿਡਲ ਕਲਾਸ ਜਿਹੜਾ ਹੈ ਉਸ ਨੂੰ ਖੁਸ਼ੀ ਮਿਲਦੀ ਹੋਈ ਕਿਤੇ ਨਾ ਕਿਤੇ ਵਿਖਾਈ ਦੇ ਰਹੀ ਹੈ। ਹਾਲਾਂਕਿ ਇਸ ਖਬਰ ਤੇ ਫਿਲਹਾਲ ਪੂਰੀ ਜਾਣਕਾਰੀ ਸਾਂਝੀ ਕਰਨ ਲਈ ਸਾਡੇ ਨਾਲ ਸਾਡੇ ਸਹਿਯੋਗੀ ਅਨਮੋਲ ਗੁਲਾਟੀ ਜੁੜ ਗਏ ਨੇ, ਉਹਨਾਂ ਤੋਂ ਪੂਰੀ ਗੱਲਬਾਤ ਕਰ ਲੈਂਦੇ ਹਾਂ budget ਬਾਰੇ। ਅਨਮੋਲ, ਕੀ ਕੁਝ ਰਿਹਾ budget ਦੇ ਵਿੱਚ, ਲੋਕ ਕਿਸ ਤਰੀਕੇ ਨਾਲ ਇਸ ਨੂੰ ਵੇਖ ਰਹੇ ਨੇ, ਮਿਡਲ ਕਲਾਸ ਕਿਸ ਤਰੀਕੇ ਨਾਲ ਇਸ ਨੂੰ ਵੇਖੇਗਾ? ਕਿਉਂਕਿ ਬਾਰਾਂ ਲੱਖ ਤੱਕ ਜਿਨ੍ਹਾਂ ਦੀ ਇਨਕਮ ਹੈ ਉਹਨਾਂ ਨੂੰ ਕਾਫੀ ਜ਼ਿਆਦਾ ਛੂਟ ਦੇ ਦਿੱਤੀ ਗਈ ਹੈ, ਕਿਉਂਕਿ ਟੈਕਸ ਨਹੀਂ ਲੱਗੇਗਾ ਉਹਨਾਂ ਦੀ ਇਨਕਮ ਤੇ।
ਜੀ ਬਿਲਕੁਲ, ਦੇਖੋ, ਜੇਕਰ ਗੱਲ ਕੀਤੀ ਜਾਵੇ ਕਿਸੇ ਵੀ ਮੱਧਮ ਵਰਗ ਦੇ ਸ਼ਖਸ ਦੇ ਲਈ ਤਾਂ ਸਭ ਤੋਂ ਜ਼ਰੂਰੀ ਹੁੰਦਾ tax slab. ਹੁਣ ਜਿਹੜੀ tax slab ਹੈ, ਉਸ ਨੂੰ ਜੋ ਕੀ ਹੈ ਖਾਸ ਤੌਰ ਤੇ ਇੱਕ ਰਿਆਇਤ ਦਿੱਤੀ ਗਈ ਹੈ। ਹੁਣ tax slab ਤੋਂ ਇਲਾਵਾ ਕੀ ਕੁਝ ਬਾਰੀਕੀਆਂ ਰਹੀਆਂ, ਕੀ ਕੁਝ ਜੋ ਕੀ ਹੈ budget ਦੇ ਵਿੱਚ ਇਹੋ ਜਿਹੀ ਗੱਲਾਂ ਸੀਗੀਆਂ ਜੋ ਐਕਸਪਰਟ ਤੋਂ ਸਮਝਣੀ ਚਾਹੀਦੀ ਹੈ, ਉਸ ਦੇ ਲਈ ਗੱਲਬਾਤ ਕਰਨ ਲਈ ਗਰੋਵਰ ਸਾਹਿਬ ਸਾਡੇ ਨਾਲ ਮੌਜੂਦ ਨੇ। ਸਰ, budget ਤੁਸੀਂ ਦੇਖਿਆ ਕਿਸ ਤਰੀਕੇ ਦਾ ਪੇਸ਼ ਹੋਇਆ, Nirmala Sitharaman ਹੋਰਾਂ ਵੱਲੋਂ ਅੱਠਵੀਂ ਵਾਰ ਆਪਣਾ budget ਜੋ ਕੀ ਹੈ ਦੁਬਾਰਾ ਪੇਸ਼ ਕੀਤਾ ਗਿਆ, ਤੇ ਇਸ budget ਦੀ ਕੀ ਕੁਝ ਬਾਰੀਕੀਆਂ ਨੇ? ਸਭ ਤੋਂ ਪਹਿਲਾਂ ਗੱਲ ਆਪਾਂ ਕਰੀਏ ਜੇਕਰ ਫਾਰਮਿੰਗ ਲਈ ਜਾਂ ਪੰਜਾਬ ਲਈ, ਪੰਜਾਬ ਦੇ ਐਂਗਲ ਤੋਂ, ਪਰਸਪੈਕਟਿਵ ਤੋਂ, ਤਾਂ ਪੰਜਾਬ ਦੇ ਲਈ ਕੀ ਕੁਝ ਜੋ ਕੀ ਇਸ budget ਦੇ ਵਿੱਚ ਤੁਹਾਨੂੰ ਨਜ਼ਰ ਆਉਂਦਾ ਹੈ?
ਦੇਖੋ, ਇਸ ਤਰ੍ਹਾਂ ਹੈ ਕਿ ਜਿਹੜਾ ਅ, ਅੱਜ ਦਾ ਜਿਹੜਾ budget ਦਾ ਸਪੀਚ ਸੀਗੀ, ਉਹ ਸਭ ਤੋਂ ਪਹਿਲੇ ਉਹਨਾਂ ਨੇ ਸਟਾਰਟ ਹੀ ਐਗਰੀਕਲਚਰ ਤੋਂ ਕੀਤਾ ਨਿਰਮਲਾ ਜੀ ਨੇ। ਤੇ ਇਹ ਕਾਫੀ ਜ਼ਿਆਦਾ ਮੈਂ ਸਮਝਦਾ ਕਿ ਐਗਰੀਕਲਚਰ ਤੇ ਲਾਸਟ ਈਅਰ ਜਿਵੇਂ ਸਾਡੇ ਸਾਰਿਆਂ ਦਾ ਸੀਗਾ ਇੱਕ ਕਿ ਲਾਸਟ ਈਅਰ ਫੋਕਸ ਘੱਟ ਸੀਗਾ ਐਗਰੀਕਲਚਰ ਤੇ, ਤਾਂ ਇਸ ਇਸ ਵਾਰੀ ਜਿਹੜਾ ਐਗਰੀਕਲਚਰ ਦੇ ਉੱਤੇ ਫੋਕਸ ਹੈ ਉਹ ਕਾਫੀ ਜ਼ਿਆਦਾ ਵਧਾਇਆ ਗਵਰਨਮੈਂਟ ਨੇ। ਉਹਨਾਂ ਨੇ ਉਹਦੇ ਲਈ ਕਈ ਸਕੀਮਾਂ ਵੀ ਕੱਢੀਆਂ ਔਰ ਫਾਰਮਰਸ ਦੇ ਲਈ ਔਰ ਉਹਨਾਂ ਦੀ ਇਨਕਮ ਨੂੰ ਬੈਟਰ ਕਰਨ ਲਈ ਔਰ ਉਹਨਾਂ ਦੀ ਉਹਨਾਂ ਨੇ ਪ੍ਰੋਡਕਟਿਵਿਟੀ ਤੇ ਵੀ ਕਾਫੀ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਮੇਰਾ ਖਿਆਲ ਹੈ ਕਿ ਇਹ ਜਿਹੜਾ ਸਟੈਪਸ ਹੈ, ਇਹ ਡੈਫੀਨਿਟਲੀ ਇੱਕ ਪੋਜ਼ਿਟਿਵ ਰਿਜ਼ਲਟਸ ਲੈ ਕੇ ਆਣਗੇ। ਔਰ ਓਵਰਆਲ ਅਗਰ ਮੈਂ ਗੱਲ ਦੱਸਾਂ ਤਾਂ ਇਹ ਪੂਰਾ budget ਜਿਹੜਾ ਕਾਫੀ ਬੈਲੈਂਸਡ budget ਸੀਗਾ ਔਰ ਲੌਂਗ ਟਰਮ ਪਰਸਪੈਕਟਿਵ ਨਾਲ ਬਣਿਆ ਹੋਇਆ budget ਹੈ। ਸ਼ਾਰਟ ਟਰਮ ਇਹਨੂੰ ਕੋਈ ਐਦਾਂ ਨਹੀਂ ਕਹਿ ਸਕਦੇ। ਸਿਰਫ ਇਹਨਾਂ ਦੀ ਜਿਹੜੀ ਪੂਰੇ budget 'ਚ ਅਗਰ ਤੁਸੀਂ ਦੇਖੋਗੇ ਤਾਂ ਜਦੋਂ budget ਖਤਮ ਹੋਇਆ ਤਾਂ ਜਦੋਂ ਉਹਨਾਂ ਨੇ ਕਿਹਾ ਕਿ ਸੱਤ ਲੱਖ ਤੋਂ ਜਿਹੜਾ ਬਾਰਾਂ ਲੱਖ ਤੱਕ ਦਾ ਜਿਹੜਾ ਸਲੈਬ ਹੈ, ਉਹਦੇ 'ਚ ਹੁਣ ਨਿਲ Income Tax ਦੇਣਾ ਪਏਗਾ, ਤਾਂ ਉਹ ਨਿਲ Income Tax ਜਿਹੜਾ ਹੈ, ਇਹ ਸਿਰਫ ਇੱਕ ਨੂੰ ਕਹਿ ਸਕਦੇ ਕਿ ਪਪੂਲਸ ਮੂਵ ਕਹਿ ਸਕਦੇ ਹੋ। ਬਟ ਅਦਰਵਾਈਜ਼ ਓਵਰਆਲ ਪੂਰਾ ਇੱਕ ਘੰਟੇ ਦੇ budget 'ਚ ਉਹਨਾਂ ਨੇ ਕਿਤੇ ਵੀ ਜਿਹੜੀ ਗੱਲ ਕੀਤੀ, ਉਹ ਲੌਂਗ ਟਰਮ ਪਲੈਨਿੰਗ ਦੇ ਹਿਸਾਬ ਨਾਲ, long term development of India ਦੇ ਹਿਸਾਬ ਨਾਲ ਗੱਲ ਕੀਤੀ ਹੈ, ਚਾਹੇ ਉਹ ਐਕਸਪੋਰਟਸ ਹੈ, ਚਾਹੇ ਇਨਫਰਾਸਟ੍ਰਕਚਰ ਹੈ। ਇਨਫਰਾਸਟ੍ਰਕਚਰ ਤੇ ਉਹਨਾਂ ਨੇ ਪੀਪੀਪੀ ਮਾਡਲ ਨੂੰ ਦੁਬਾਰਾ ਉਹਨਾਂ ਨੇ ਪ੍ਰਮੋਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਇਹ ਇਹ ਮਾਡਲ ਪਹਿਲੇ ਵੀ ਕਾਫੀ ਸਕਸੈਸਫੁਲ ਰਿਹਾ ਹੈ ਪ੍ਰੀਵੀਅਸ ਗਵਰਨਮੈਂਟਸ ਦੇ ਵਿੱਚ। ਤਾਂ ਇਸ ਲਈ ਮੈਨੂੰ ਇਹ ਲੱਗਦਾ ਹੈ ਕਿ ਇਹ ਓਵਰਆਲ ਸਾਨੂੰ ਇਸ budget ਨੂੰ ਇਹ ਦੇਖਣਾ ਚਾਹੀਦਾ ਹੈ ਕਿ ਇਹ definitely will help industry to grow more in the long term than in short term.
Industries ਦੀ ਆਪਾਂ ਗੱਲ ਕਰ ਲਈਏ, ਕਿਉਂਕਿ ਦੇਖੋ ਡਿਵੈਲਪਮੈਂਟ ਲਈ ਸਰ ਸਭ ਤੋਂ ਅਹਿਮ ਇੰਡਸਟਰੀਜ਼ ਹੁੰਦੀ ਹੈ। ਗਰੋਥ, ਇਕਨੋਮਿਕ ਗਰੋਥ ਹੋ ਗਈ ਜਾਂ ਕਿਹਾ ਜਾਵੇ ਰੋਜ਼ਗਾਰ ਹੋ ਗਿਆ, ਇਹ ਤਮਾਮ ਚੀਜ਼ਾਂ ਇੰਡਸਟਰੀਜ਼ ਤੋਂ ਮਿਲਦੀਆਂ। ਤਾਂ ਕਿਵੇਂ ਤੁਹਾਨੂੰ ਲੱਗਦਾ ਕਿ ਇੰਡਸਟਰੀਜ਼ ਨੂੰ ਕਿੰਨਾ ਕੁ ਜ਼ਿਆਦਾ ਪ੍ਰਫੁੱਲਿਤ ਜੋ ਕਿ ਇਸ ਵਾਰ ਦਾ budget ਕਰ ਸਕਦਾ, ਕਿੰਨਾ ਕੁ ਫਿਊਚਰਿਸਟਿਕ ਹੈ ਇੰਡਸਟਰੀਜ਼ ਦੇ ਪੁਆਇੰਟ ਆਫ View ਤੋਂ?
ਦੇਖੀਏ, ਇਸ ਤਰ੍ਹਾਂ ਹੈ ਕਿ ਜਿਹੜੀ ਇੰਡਸਟਰੀ ਹੈ, ਇੰਡਸਟਰੀ ਦੇ ਵਿੱਚ ਜਿਹੜੀ ਮੈਨੂਫੈਕਚਰਿੰਗ ਇੰਡਸਟਰੀ ਜਿਹਨੂੰ ਮੈਂ ਬਿਲੋਂਗ ਕਰਦਾ, ਅਗਰ ਮੈਂ ਉਹਦੀ ਗੱਲ ਕਰਾਂ ਤਾਂ ਇਹ ਜਿਹੜਾ ਬਾਰਾਂ ਲੱਖ ਵਾਲਾ ਮੂਵ ਹੈ, ਇਹ ਸਿਰਫ EMPLOYEES ਨੂੰ ਜਾਂ ਸੈਲਰੀਡ ਕਲਾਸ ਨੂੰ ਹੀ ਨਹੀਂ ਸਿਰਫ ਹੈਲਪ ਕਰੇਗਾ, ਬਲਕਿ ਜਿਹੜੇ ਪ੍ਰਮੋਟਰਸ ਹੈ ਜਾਂ ਜਿਹੜੇ ਇੰਡਸਟਰੀਅਲ ਹਾਊਸਿਸ ਹੈ, ਈਵਨ ਉਹਨਾਂ ਨੂੰ ਵੀ ਪ੍ਰਮੋਟ ਪ੍ਰਮੋਟਰਸ ਨੂੰ ਵੀ ਹੈਲਪ ਕਰੇਗਾ ਇਨ ਸੱਚ ਅ ਵੇ ਕਿ ਜਦੋਂ ਉਹਨਾਂ ਦੇ EMPLOYEES ਦੇ ਦੀ ਜਿਹੜੀ ਐਕਚੁਅਲ ਇਨਕਮ ਹੈ, ਉਹ ਥੋੜੀ ਜਿਹੀ ਬੈਟਰ ਹੋਏਗੀ, ਤਾਂ ਇਹ ਇਸ ਚੀਜ਼ ਦਾ ਐਡਵਾਂਟੇਜ ਬੈਟਰ ਟੈਲੈਂਟ ਅਟਰੈਕਟ ਕਰਨ 'ਚ ਹੋਏਗਾ ਔਰ ਇਸ ਚੀਜ਼ ਦੇ ਨਾਲ ਕੰਜ਼ੰਪਸ਼ਨ ਵੀ ਵਧੇਗੀ, ਔਰ ਕੰਜ਼ੰਪਸ਼ਨ ਵਧੇਗੀ ਤਾਂ ਓਵਰਆਲ ਇੰਡਸਟਰੀ ਨੂੰ ਜ਼ਿਆਦਾ ਪ੍ਰੋਡਿਊਸ ਕਰਨਾ ਪਏਗਾ। ਤਾਂ ਡਿਮਾਂਡ ਜਿਹੜੀ ਹੈ, ਉਹ ਹਮੇਸ਼ਾ ਬੈਟਰ ਹੁੰਦੀ ਹੈ ਕਿਸੇ ਵੀ ਗਵਰਨਮੈਂਟ, ਕਿਸੇ ਵੀ ਕੰਟਰੀ ਲਈ। ਜਿਹੜੀ ਡਿਮਾਂਡ ਹੈ, ਉਹ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੀ ਹੈ। ਤਾਂ ਮੈਂ ਸਮਝਦਾ ਕਿ ਜਿਹੜੀ ਕੰਜ਼ੰਪਸ਼ਨ ਕਾਫੀ ਸਾਰੇ ਸੈਕਟਰਸ ਦੇ ਵਿੱਚ ਸਾਡੀ ਕਾਫੀ ਘੱਟ ਹੋਈ ਹੋਈ ਸੀਗੀ ਪਿਛਲੇ ਕੁਝ ਮਹੀਨਿਆਂ ਤੋਂ, ਛੇ ਮਹੀਨੇ ਤੋਂ ਅੱਠ ਮਹੀਨੇ ਦੇ ਅੰਦਰ। ਅਸੀਂ ਇਹ ਦੇਖਿਆ ਸੀਗਾ ਕਿ ਪਿਛਲੇ budget ਤੋਂ ਲੈ ਕੇ ਹੁਣ ਤੱਕ ਇਹਦੀ ਜਿਹੜੀ ਜਿਵੇਂ ਰੀਟੇਲ ਸੈਕਟਰ ਹੈ, ਟੈਕਸਟਾਈਲ ਸੈਕਟਰ ਹੈ, ਆਟੋਮੋਟਿਵ ਸੈਕਟਰ ਹੈ, ਇਹਦੇ 'ਚ ਕਾਫੀ ਜ਼ਿਆਦਾ ਸਲਗਿਸ਼ਨੈਸ ਸੀਗੀ। ਔਰ ਇਹ ਜਿਹੜਾ ਹੁਣ ਇਹਨਾਂ ਨੇ ਮਿਡਲ ਕਲਾਸ ਨੂੰ ਜਦੋਂ ਜ਼ਿਆਦਾ ਪੈਸਾ ਦਿੱਤਾ ਹੈ ਤਾਂ ਲੋਕੀ ਈ ਐਮ I ਜ਼ਿਆਦਾ ਭਰ ਸਕਣਗੇ। ਤਾਂ ਇਸ ਲਈ ਇਹ ਇਹਨਾਂ ਸਾਰੀਆਂ ਚੀਜ਼ਾਂ ਦੀ ਡਿਮਾਂਡ ਜਿਹੜੀ ਹੈ ਵਾਪਸ ਮਾਰਕੀਟ 'ਚ ਆਏਗੀ ਤੇ ਉਹਦੇ ਨਾਲ ਡੈਫੀਨਿਟਲੀ ਇੰਡਸਟਰੀ ਨੂੰ ਬੂਸਟ ਮਿਲੇਗਾ।
ਅੱਛਾ ਸਰ, ਆਮ ਵਰਗ ਦੀ ਗੱਲ ਕੀਤੀ ਜਾਵੇ, ਕਿਉਂਕਿ ਦੇਖੋ ਜੋ ਸ਼ਖਸ ਜੋ ਰਈਸ ਹੈ, ਜੋ ਪੈਸੇ ਵਾਲਾ ਬੰਦਾ ਹੈ, ਉਸ ਨੂੰ ਸ਼ਾਇਦ ਜ਼ਿਆਦਾ ਫਰਕ ਨਹੀਂ ਪੈਂਦਾ, ਜੋ ਗਰੀਬ ਹੈ ਉਸ ਨੂੰ ਜ਼ਿਆਦਾ ਫਰਕ ਨਹੀਂ ਪੈਂਦਾ। ਮੱਧਮ ਵਰਗ ਦਾ ਸ਼ਖਸ ਜੋ ਕਿ ਉਹ ਹਮੇਸ਼ਾ ਮਿਹਨਤ ਕਰਦਾ ਤੇ ਉਹ ਹਮੇਸ਼ਾ ਟੈਕਸਸ ਦੇ ਵਿੱਚ ਉਲਝ ਕੇ ਰਹਿ ਜਾਂਦਾ। ਤੁਹਾਨੂੰ ਕੀ ਲੱਗਦਾ ਕਿ ਆਮ ਸ਼ਖਸ ਦੇ ਲਈ ਕਿਆ ਕੁਝ ਜੋ ਕੀ ਹੈ ਇਸ budget ਦੇ ਵਿੱਚ ਨਜ਼ਰ ਆਇਆ?
ਨਹੀਂ ਨਹੀਂ ਮੱਧਮ ਵਰਗ ਦੇ ਲਈ ਤਾਂ ਸਭ ਤੋਂ ਵੱਡੀ ਜਿਹੜੀ ਅਨਾਉਂਸਮੈਂਟ ਉਹਨਾਂ ਨੇ ਲਾਸਟ ਕੀਤੀ, ਜਿਹੜੀ ਮੈਂ ਹੁਣ ਤੁਹਾਨੂੰ ਪਹਿਲੇ ਵੀ ਦੱਸੀ ਹੈ ਕਿ ਬਾਰਾਂ ਲੱਖ ਤੱਕ ਉਹਨਾਂ ਨੇ ਟੈਕਸ ਜਿਹੜਾ ਨਿਲ ਕਰਤਾ ਹੈ। ਇਹ ਸਭ ਤੋਂ ਵੱਡੀ ਇੱਕ ਮੱਧਮ ਵਰਗ ਨੂੰ ਐਡਵਾਂਟੇਜ ਹੈ, ਕਿਉਂਕਿ ਇਹ ਬਿਲਕੁਲ ਬੇਸ ਲਾਈਨ ਤੇ ਨਹੀਂ ਕੀਤਾ। ਜਿਹੜੇ ਲੋਕ ਬਿਲਕੁਲ ਮੰਨ ਲਓ ਮਿਨੀਮਮ ਵੇਜ ਦੇ ਉੱਤੇ ਵਰਕਰਸ ਕੈਟਾਗਰੀ ਦੇ ਲੋਕ ਹੈ, ਉਹਨਾਂ ਲਈ ਇਹ ਇਹ ਜ਼ਿਆਦਾ ਬੈਨੀਫਿਟ ਨਹੀਂ ਹੈ, ਕਿਉਂਕਿ ਉਹ ਤਾਂ ਪਹਿਲੇ ਵੀ ਟੈਕਸ ਬ੍ਰੈਕਟ 'ਚ ਨਹੀਂ ਆ ਰਹੇ ਸੀਗੇ। ਤੇ ਜਿਹੜੇ ਲੋਕ ਸੱਠ ਸੱਤਰ ਹਜ਼ਾਰ ਤੋਂ ਉੱਪਰ ਕਮਾ ਰਹੇ ਸੀਗੇ, ਉਹਨਾਂ ਨੂੰ ਹੁਣ ਸੱਤਰ ਹਜ਼ਾਰ ਤੋਂ ਲੈ ਕੇ ਰਫਲੀ ਲੱਖ ਰੁਪਏ ਮਹੀਨੇ ਤੱਕ ਦੇ ਜਿਹੜੇ ਲੋਕ ਹੈਗੇ, ਉਹਨਾਂ ਨੂੰ ਟੈਕਸ ਅਗਰ ਨਿਲ ਹੋ ਜਾਏਗਾ ਤਾਂ ਉਹਨਾਂ ਦੇ ਹੱਥ 'ਚ ਬੈਟਰ ਪਰਚੇਜ਼ਿੰਗ ਪਾਵਰ ਜਾਏਗੀ ਔਰ ਉਹ ਪਰਚੇਜ਼ਿੰਗ ਪਾਵਰ ਨਾਲ ਉਹ ਆਪਣੇ ਫਾਈਨੈਂਸ਼ੀਅਲ ਪਲੈਨਿੰਗ ਬੈਟਰ ਕਰ ਪਾਣਗੇ, ਚਾਹੇ ਉਹ।
मैं अगले सप्ताह एक नया आयकर विधेयक प्रस्तुत करने का भी प्रस्ताव करती हूं। मैं भाग ख में अप्रत्यक्ष कर सुधारों और प्रत्यक्ष करों में किए जाने वाले परिवर्तनों का विस्तृत विवरण दूंगी।
ਤਾਂ ਇਸ ਖਬਰ ਤੇ ਅੱਗੇ ਜਾਣਕਾਰੀ ਸਾਂਝੀ ਕਰਨ ਲਈ ਸਾਡੇ ਨਾਲ ਸਾਡੇ ਸਹਿਯੋਗੀ ਮੋਹਿਤ ਬਖਸ਼ੀ ਵੀ ਜੁੜੇ ਹੋਏ ਨੇ। ਮੋਹਿਤ, ਕਿਵੇਂ ਦੇਖ ਰਹੇ ਹੋ ਇਸ ਟੈਕਸ ਨੂੰ, ਲੋਕੀ ਕਿਵੇਂ ਦੇਖ ਰਹੇ ਨੇ? ਮਿਡਲ ਕਲਾਸ ਜਿਹੜੀ ਹਰ ਵਾਰ ਸ਼ਿਕਾਇਤ ਕਰਦੀ ਹੋਈ ਨਜ਼ਰ ਆਉਂਦੀ ਸੀਗੀ, ਐਤਕੀ ਕੀ ਲੱਗ ਰਿਹਾ ਹੈ, ਮਿਡਲ ਕਲਾਸ ਜਿਹੜੀ ਹੈ ਥੋੜੀ ਸੈਟੀਸਫਾਈਡ ਨਜ਼ਰ ਆਏਗੀ ਇਸ ਟੈਕਸ ਇਸ budget ਤੋਂ?
ਦੇਖੋ, ਕਿਉਂਕਿ ਜਿਹੜਾ ਐਲਾਨ ਕੀਤਾ ਗਿਆ ਉਹਨੂੰ ਦੇਖ ਕੇ ਤਾਂ ਇਹੀ ਲੱਗਦਾ ਹੈ ਕਿ Income Tax ਸਭ ਤੋਂ ਵੱਡੀ ਜਿਹੜੀ ਸਮੱਸਿਆ ਸੀ ਰਹਿੰਦੀ ਸੀਗੀ ਮਿਡਲ ਕਲਾਸ ਦੀ, ਉਹ ਰਹਿੰਦੀ ਸੀ Income Tax ਦਾ ਸਲੈਬ। ਤੇ ਹੁਣ ਖੁਦ ਜਿਹੜੇ ਫਾਈਨੈਂਸ ਮਿਨਿਸਟਰ ਨੇ ਉਹਨਾਂ ਨੇ ਅਨਾਉਂਸ ਕੀਤਾ Nirmala Sitharaman ਨੇ ਕਿ ਹੁਣ ਬਾਰਾਂ ਲੱਖ ਦੇ ਇਨਕਮ, ਬਾਰਾਂ ਲੱਖ ਪਝੱਤਰ ਹਜ਼ਾਰ ਰੁਪਏ ਤੱਕ ਦੀ ਜਿਹੜੀ ਇਨਕਮ ਹੈ, ਕਿਉਂਕਿ ਪਝੱਤਰ ਹਜ਼ਾਰ ਸਟੈਂਡਰਡ ਡਿਡਕਸ਼ਨ ਜਿਹੜਾ ਹੈ ਉਹ ਵੀ ਕਰ ਦਿੱਤਾ ਗਿਆ ਹੈ, ਤੇ ਇਸ ਕਰਕੇ ਬਾਰਾਂ ਲੱਖ ਪਝੱਤਰ ਹਜ਼ਾਰ ਦੀ ਜਿਹੜੀ ਇਨਕਮ ਹੈ ਉਹਦੇ ਤੇ ਟੈਕਸ ਨਹੀਂ ਲੱਗੇਗਾ ਜੇ ਉਹ ਕੈਪੀਟਲ ਗੇਨ ਨਹੀਂ ਹੈ ਤਾਂ। ਯਾਨੀ ਕਿ ਜਿਹੜਾ ਨੌਕਰੀ ਪੇਸ਼ਾ ਬੰਦਾ ਹੈ ਉਹ ਜੇ ਸਿੱਧੀ ਸਿੱਧੀ ਸੈਲਰੀ ਲੈਂਦਾ, ਸੈਲਰੀ ਪੇ ਸੈਲਰੀ ਚੱਕਦਾ ਹੈ ਆਪਣੀ, ਤੇ ਉਹਦੇ ਤੇ Income Tax ਨਹੀਂ ਲੱਗੇਗਾ।
ਜੀ
ਉਸ ਤੋਂ ਇਲਾਵਾ ਜਿਹੜੇ ਪੁਆਇੰਟਰ ਮੈਂ ਨੋਟ ਕੀਤੇ ਆ ਉਹਦੇ ਚੋਂ ਸਭ ਤੋਂ ਇੰਪੋਰਟੈਂਟ ਇਹ ਹੀ ਹੈ ਕਿ ਕਿਸਾਨਾਂ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਸੀ, ਸਾਡੇ ਐਕਸਪਰਟ ਵੀ ਦੱਸ ਰਹੇ ਸੀ, ਤੇ ਕ੍ਰੈਡਿਟ ਕਾਰਡ ਜਿਹੜਾ ਕਿਸਾਨ ਕ੍ਰੈਡਿਟ ਕਾਰਡ ਹੈ ਉਹਦੀ ਵੀ ਲਿਮਿਟ ਜਿਹੜੀ ਹੈ ਤਿੰਨ ਲੱਖ ਤੋਂ ਪੰਜ ਲੱਖ ਕੀਤੀ ਗਈ ਹੈ। ਉਹਦੇ ਇਲਾਵਾ ਜਿਹੜੇ ਐਮਐਸਐਮਈ ਦੇ ਲੋਨ ਸੀਗੇ ਗਰੰਟੀ ਕਵਰ, ਉਹ ਪੰਜ ਕਰੋੜ ਦੇ ਵਧਾ ਕੇ ਜਿਹੜੇ ਨੇ ਦਸ ਕਰੋੜ ਕਰ ਕਰ ਦਿੱਤੇ ਗਏ ਨੇ।
ਜੀ
ਤੇ ਇਹਦੇ ਨਾਲ ਨਾਲ ਸਟਾਰਟਅਪ ਲਈ ਦਸ ਕਰੋੜ ਦਾ ਜਿਹੜਾ ਲੋਨ ਹੁੰਦਾ ਸੀ ਉਹਨੂੰ ਵੀਹ ਕਰੋੜ ਕਰ ਦਿੱਤਾ ਗਿਆ ਹੈ। ਇਹਦੇ ਇਲਾਵਾ ਖਿਡੌਣੇ ਇੰਡਸਟਰੀ ਨੂੰ ਤੇ ਬਾਕੀ ਕਈ ਮੈਡੀਕਲ ਐਜੂਕੇਸ਼ਨ 'ਚ ਵੀ ਪੰਜ ਸਾਲ ਤੋਂ ਪਝੱਤਰ ਹਜ਼ਾਰ ਸੀਟਾਂ ਵਧਾਉਣ ਦਾ ਜਿਹੜਾ ਹੈ ਉਹ ਐਲਾਨ ਕੀਤਾ ਗਿਆ ਹੈ। ਇਹਦੇ ਕੈਂਸਰ ਦੀ ਜਿਹੜੀ ਦਵਾਵਾਂ ਸੀਗੀਆਂ ਸੀ, ਕਿਉਂਕਿ ਇੱਕ ਇਹੋ ਜਿਹੀ ਬਿਮਾਰੀ ਮੰਨੀ ਜਾਂਦੀ ਹੈ ਕੈਂਸਰ ਜਿਹਦੇ 'ਚ ਕਈ ਵਾਰ ਕਹਿੰਦੇ ਆ ਕਿ ਪਰਿਵਾਰ ਹੀ ਰੁੱਲ ਜਾਂਦਾ ਹੈ, ਪੈਸਾ ਇੰਨਾ ਖਰਚ ਹੋ ਜਾਂਦਾ ਹੈ, ਉਸਕੇ ਉਹਦੀ ਵੀ ਦਵਾਈਆਂ ਸਸਤੀ ਕੀਤੀਆਂ ਗਈਆਂ ਨੇ। ਚਾਰ ਸਾਲ ਦਾ I T income tax return ਜਿਹੜਾ ਹੈ, ਯਾਨੀ ਕਿ ਉਹ ਵੀ ਤੁਸੀਂ ਆਪ ਇੱਕ ਇੱਕ ਸਾਥ ਜਿਹੜਾ ਹੈ ਉਹ ਭਰ ਸਕਦੇ ਹੋ। ਤੇ ਤੁਸੀਂ ਅੰਦਾਜ਼ਾ ਲਾਓ ਕਿ ਹੱਲੇ ਤਾਂ ਜਿਹੜਾ ਮੋਟਾ ਮੋਟੀ ਸਾਹਮਣੇ ਆਈ ਹੈ ਆਏ ਨੇ ਬਿੰਦੂ, ਉਹ ਤਾਂ ਇਹੀ ਦੱਸ ਰਹੇ ਨੇ ਕਿ ਮਿਡਲ ਕਲਾਸ ਨੂੰ ਵੱਡੀ ਰਾਹਤ ਜਿਹੜੀ ਹੈ ਉਹ ਕਹਿ ਸਕਦੇ ਹਾਂ, ਕਿਉਂਕਿ Income Tax ਤੇ ਸਾਰਿਆਂ ਦੀ ਨਜ਼ਰ ਰਹਿੰਦੀ ਹੈ। ਹਰ ਵਾਰੀ ਸਟੈਂਡਰਡ ਡਿਡਕਸ਼ਨ ਤੇ ਸਲੈਬ ਨੂੰ ਲੈ ਕੇ ਚਿੰਤਾ ਜਿਹੜੀ ਹੈ ਉਹ ਰਹਿੰਦੀ ਸੀ। ਹੁਣ ਜਿਹੜੀ ਹੈ ਉਹ ਬਾਰਾਂ ਦਸ਼ਮਲਵ ਪਚੱਤਰ ਲੱਖ ਰੁਪਏ, ਯਾਨੀ ਕਿ ਬਾਰਾਂ ਲੱਖ ਪਚੱਤਰ ਹਜ਼ਾਰ ਰੁਪਏ ਤੱਕ ਜਿਹੜੀ ਇਨਕਮ ਹੈ ਉਹਦੇ ਤੇ ਟੈਕਸ ਨਹੀਂ ਲੱਗੇਗਾ ਜੇ ਕੈਪੀਟਲ ਗੇਨ ਨਹੀਂ ਹੈ ਤੇ।
ਜੀ ਠੀਕ ਹੈ ਮੋਹਿਤ, ਸਾਡੇ ਨਾਲ ਪੰਕਜ ਮੱਲੀ ਵੀ ਜੁੜੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਪੰਕਜ, ਕਿਵੇਂ ਦੇਖ ਰਹੇ ਹੋ ਇਸ budget ਨੂੰ? ਕਿਉਂਕਿ ਦੇਖਿਆ ਜਾ ਰਿਹਾ ਹੈ ਕਿ ਸਰਕਾਰ ਜਿਹੜੀ ਹੈ ਉਸਨੇ ਐਤਕੀ ਏ ਆਈ ਚੀਜ਼ਾਂ ਤੇ ਜਾਂ ਕਹੀਏ ਕਿ ਸਮਾਰਟ ਡਿਜੀਟਲ ਚੀਜ਼ਾਂ ਤੇ ਜ਼ਿਆਦਾ ਧਿਆਨ ਦਿੱਤਾ ਹੈ। ਜਿਹੜੀਆਂ ਡਿਜੀਟਲ ਚੀਜ਼ਾਂ ਜੁੜੀਆਂ ਹੋਈਆਂ ਨੇ, ਜਿਵੇਂ ਕਿ ਮੋਬਾਈਲ ਫੋਨ ਸਸਤੇ ਹੋ ਗਏ ਨੇ, ਐਲ ਈ ਡੀ ਸਸਤੀਆਂ ਹੋ ਗਈਆਂ ਨੇ, ਤੇ ਮਿਡਲ ਕਲਾਸ ਫੈਮਿਲੀ ਜਿਹੜੀ ਹੈ ਕਾਫੀ ਖੁਸ਼ ਹੋਏਗੀ ਇਸ budget ਤੋਂ। ਤੁਹਾਨੂੰ ਕੀ ਲੱਗ ਰਿਹਾ, ਲੋਕ ਕਿਸ ਤਰੀਕੇ ਨਾਲ ਸੋਚ ਰਹੇ ਹੋਣੇ ਨੇ ਇਸ ਵੇਲੇ?
ਆ ਬਿਲਕੁਲ, ਦੇਖੋ, ਜਿਸ ਤਰੀਕੇ ਨਾਲ ਵਿੱਤ ਮੰਤਰੀ Nirmala Sitharaman ਵੱਲੋਂ ਅੱਜ ਜਿਹੜਾ ਵਾ ਉਹ budget ਪੇਸ਼ ਕੀਤਾ ਗਿਆ ਹੈ, ਤਾਂ ਮਿਡਲ ਕਲਾਸ ਫੈਮਿਲੀ ਨੂੰ ਖਾਸ ਤੌਰ ਤੇ ਉਹਨਾਂ ਦਾ ਜਿਹੜਾ ਵਾ ਧਿਆਨ ਇਸ ਦੇ ਵਿੱਚ ਰੱਖਿਆ ਗਿਆ ਹੈ। ਜੇ ਕਿਸਾਨਾਂ ਦੀ ਗੱਲ ਕੀਤੀ ਜਾਵੇ, ਕਿਸਾਨਾਂ ਵਾਸਤੇ ਬਹੁਤ ਸਾਰੇ ਐਲਾਨ ਕੀਤੇ ਗਏ ਨੇ। ਜਿਸ ਤਰੀਕੇ ਨਾਲ ਤੁਸੀਂ ਏ ਆਈ ਦਾ ਜ਼ਿਕਰ ਕੀਤਾ, ਉਸ ਨੂੰ ਖਾਸ ਤੌਰ ਤੇ ਜਿਹੜਾ ਵਾ budget ਦੇ ਵਿੱਚ ਜ਼ਿਕਰ ਕੀਤਾ ਜਾਏ ਤਾਂ ਏ ਆਈ ਦੀ ਪੜ੍ਹਾਈ ਲਈ ਪੰਜ ਸੌ ਕਰੋੜ ਰੁਪਏ ਰਾਖਵੇਂ ਜਿਹੜੇ ਰੱਖੇ ਗਏ। ਤਾਂ ਕਿਤੇ ਨਾ ਕਿਤੇ ਡਿਜੀਟਲਾਈਜ਼ ਕਰਨ ਵਾਸਤੇ ਜਾਂ ਜਿਹੜੀਆਂ ਡਿਜੀਟਲ ਚੀਜ਼ਾਂ ਨੇ, ਜਿਸ ਤਰੀਕੇ ਨਾਲ ਐਲਈਡੀ, ਮੋਬਾਈਲ ਜਾਂ ਹੋਰ ਜਿਹੜੀਆਂ ਚੀਜ਼ਾਂ ਮਿਡਲ ਕਲਾਸ ਫੈਮਿਲੀ ਵੱਡੇ ਪੱਧਰ ਤੇ ਇਸ ਦੀ ਵਰਤੋਂ ਕਰਦੀ ਆ, ਉਹਨਾਂ ਚੀਜ਼ਾਂ ਦਾ ਵੀ ਖਾਸ ਤੌਰ ਤੇ ਜਿਹੜਾ ਵਾ ਉਹ ਧਿਆਨ ਰੱਖਿਆ ਗਿਆ ਹੈ ਕਿ ਤਾਂ ਜੋ ਉਸ ਨੂੰ ਸਸਤਾ ਕੀਤਾ ਜਾ ਸਕੇ ਤੇ
ਰਾਜੋ ਪੰਜਾਬੀ ਚ ਕਰ ਰਹੇ,
ਜੀ
ਕਦੋਂ ਤੱਕ ਕਰਾ ਰਹੇ ਨੇ?
ਲੋਕ ਆਸਾਨੀ ਨਾਲ ਜਿਹੜਾ ਵਾ ਉਹ ਖਰੀਦ ਸਕਣ। ਤਾਂ ਜ਼ਰੂਰ।
ਜ਼ਰੂਰ ਜਿਹੜਾ ਵਾ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਗਿਆ ਹੈ। ਉੱਥੇ ਹੀ ਜਿਸ ਤਰੀਕੇ ਨਾਲ ਇੱਕ ਹੋਰ ਗੱਲ ਕੀਤੀ ਜਾਵੇ ਤੇ ਜਿਹੜੀ ਵੀ ਸਰਕਾਰ ਆਉਂਦੀ ਹੈ, ਹਮੇਸ਼ਾ ਹੀ ਸਿਹਤ ਸੇਵਾਵਾਂ ਅਤੇ ਪੜ੍ਹਾਈ ਨੂੰ ਲੈ ਕੇ ਹਮੇਸ਼ਾ ਹੀ ਸਿੱਖਿਆ ਸਹੂਲਤਾਂ ਨੂੰ ਲੈ ਕੇ ਹਮੇਸ਼ਾ ਜ਼ਿਕਰ ਕਰਦੀ ਹੈ।
ਹਾਂ, ਕਦੋਂ ਤੱਕ ਕਰਾ ਰਹੇ ਨੇ? ਛੇਤੀ ਕਰੋ, ਆ ਨਹੀਂ ਪਾ ਰਹੇ।
ਤਾਂ ਖਾਸ ਤੌਰ ਤੇ ਸਿਹਤ ਸੇਵਾਵਾਂ ਨੂੰ ਲੈ ਕੇ ਵੀ ਖਾਸ ਇਸ ਚੀਜ਼ ਦਾ ਵਿੱਚ ਧਿਆਨ ਰੱਖਿਆ ਗਿਆ। ਜਿਸ ਤਰੀਕੇ ਦੇ ਨਾਲ ਕੁਝ ਦਵਾਈਆਂ ਜਿਹੜੀਆਂ ਨੇ, ਕੈਂਸਰ ਨਾਲ ਰਿਲੇਟਡ ਜਿਹੜੀਆਂ ਕੁਝ ਦਵਾਈਆਂ ਨੇ, ਉਹ ਜਿਹੜੀਆਂ ਸਸਤੀਆਂ ਕੀਤੀਆਂ ਗਈਆਂ ਨੇ, ਕਿਉਂਕਿ ਕੈਂਸਰ ਦਾ ਇਲਾਜ ਜਿਸ ਤਰੀਕੇ ਦੇ ਨਾਲ ਬਹੁਤ ਜ਼ਿਆਦਾ ਮਹਿੰਗਾ ਕਿਹਾ ਜਾਂਦਾ ਹੈ, ਕਿਉਂਕਿ ਪ੍ਰਾਈਵੇਟ ਦੇ ਵਿੱਚ ਕੈਂਸਰ ਦਾ ਇਲਾਜ, ਜਿਹੜੀ ਕੈਂਸਰ ਦੀ ਨਾਮੁਰਾਦ ਬਿਮਾਰੀ ਹੈ, ਉਸ ਦਾ ਇਲਾਜ ਬਹੁਤ ਜ਼ਿਆਦਾ ਮਹਿੰਗਾ ਹੈ। ਹਾਲਾਂਕਿ ਉਸ ਦੇ ਦਵਾਈਆਂ ਜ਼ਰੂਰ ਕਿਤੇ ਨਾ ਕਿਤੇ ਸਸਤੀਆਂ ਕੀਤੀਆਂ ਗਈਆਂ ਨੇ ਅਤੇ ਜਿਹੜਾ ਇਲਾਜ ਹੈ ਉਹ ਵੀ ਜਿਹੜਾ ਵਾ ਸਸਤਾ ਦੇਣ ਦੀ ਗੱਲ ਕਹੀ ਗਈ ਹੈ, ਪਰ ਜ਼ਮੀਨੀ ਪੱਧਰ ਤੇ ਲੋਕ ਇਸ ਨੂੰ ਕਿਸ ਤਰੀਕੇ ਨਾਲ ਵੇਖਦੇ ਨੇ, ਤਾਂ ਸਾਡੇ ਨਾਲ ਕੁਝ ਨੌਜਵਾਨ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ।
ਜੀ
ਭਾਜੀ, ਤੁਸੀਂ ਫਾਰਮੇਸੀ ਰਿਲੇਟਡ ਦੇ ਜਿਸ ਤਰੀਕੇ ਨਾਲ ਜ਼ਿਕਰ ਕੀਤਾ Nirmala Sitharaman ਨੇ ਕਿ ਜਿਹੜੀਆਂ ਕੈਂਸਰ ਨਾਲ ਰਿਲੇਟਡ ਦਵਾਈਆਂ ਨੇ ਉਹ ਸਸਤੀਆਂ ਕੀਤੀਆਂ ਜਾਣਗੀਆਂ, ਕਿਸ ਤਰੀਕੇ ਨਾਲ ਵੇਖਦੇ ਹੋ ਤੁਸੀਂ?
ਦੱਸਿਆ ਸੀਗਾ ਉਹਨਾਂ ਨੇ ਜੋ ਐਲਾਨ ਕੀਤਾ, ਬਹੁਤ ਵਧੀਆ ਗੱਲ ਹੈ। ਤੀਹ ਤਰ੍ਹਾਂ ਦੀਆਂ ਦਵਾਈਆਂ ਨੇ ਜਿਹੜੀਆਂ ਸਸਤੀ ਕਰਤੀਆਂ ਨੇ। ਉਹਦੇ ਵਿੱਚ ਲਾਈਫ ਸੇਵਿੰਗ ਡਰੱਗਸ ਵੀ ਨੇ, ਕੈਂਸਰ ਮੈਡੀਸਨ ਵੀ ਨੇ, ਹੋਰ ਵੀ ਜਿਹੜੀਆਂ ਲਾਈਫ ਥ੍ਰੈਟਨਿੰਗ ਜਿਹੜੀਆਂ ਦੇ ਰਹੇ ਕਿਸੇ ਨੂੰ ਦਵਾਈਆਂ, ਉਹਦੇ ਉੱਤੇ ਕਾਫੀ ਜਿਹੜੀ ਇਹਨਾਂ ਨੇ ਲੋਕਾਂ ਨੂੰ ਜਿਹੜਾ ਵਾ ਈਜ਼ੀਲੀ ਕੀਤਾ ਹੋਇਆ।
ਤਾਂ ਕੀ ਲੱਗਦਾ ਆ ਜਿਸ ਤਰੀਕੇ ਨਾਲ, ਕਿਉਂਕਿ ਕਿਹਾ ਜਾਂਦਾ ਕਿ ਮੈਡੀਕਲ ਇਲਾਜ ਬਹੁਤ ਜ਼ਿਆਦਾ ਮਹਿੰਗਾ ਹੈ, ਕਿਤੇ ਨਾ ਕਿਤੇ ਫਰਕ ਪਵੇਗਾ ਇਸ ਚੀਜ਼ ਦਾ?
ਬਿਲਕੁਲ ਬਿਲਕੁਲ, ਜ਼ਰੂਰ। ਜਿਹੜੀਆਂ ਕੈਂਸਰ ਮੈਡੀਸਨ ਬਹੁਤ ਮਹਿੰਗੀਆਂ ਸੀਗੀਆਂ, ਜਿਹੜੀਆਂ ਆਪਾਂ ਨੂੰ ਕਰਾਉਣੀਆਂ ਪੈਂਦੀਆਂ ਸੀਗੀਆਂ, ਉੱਥੇ ਕਸਟਮਰ ਦੀ ਕਰਕੇ ਕਾਫੀ ਵਧੀਆ ਕਰ ਦਿੱਤਾ ਗਿਆ ਉਹਨਾਂ, ਬਟ ਫਿਰ ਉਹੀ ਗੱਲ ਆ ਕਿ ਮਿਡਲ ਕਲਾਸ ਤੇ ਫਿਰ ਉਹੀ ਟੈਕਸ ਜਿਹੜੇ ਨੇ ਉਹਨਾਂ ਨੂੰ ਰਿਲੀਵ ਨਹੀਂ ਕੀਤਾ ਗਿਆ।
ਪਰ ਲੱਗਦਾ ਹੈ ਤੁਸੀਂ ਬਹੁਤ ਸਾਰੀਆਂ ਮੈਡੀਸਨ ਜਿਸ ਤਰੀਕੇ ਨਾਲ ਫਾਰਮੇਸੀ ਦੇ ਵਿੱਚ ਯੂਜ਼ ਹੁੰਦੀਆਂ ਨੇ, ਹਸਪਤਾਲਾਂ ਦੇ ਵਿੱਚ ਹੋਰ ਯੂਜ਼ ਹੁੰਦੀਆਂ, ਕਿਡਨੀ ਨਾਲ ਰਿਲੇਟਡ ਗੱਲ ਕੀਤੀ ਜਾਵੇ ਤਾਂ ਬਹੁਤ ਬਹੁਤ ਅਠਾਰਾਂ ਅਠਾਰਾਂ ਪਰਸੈਂਟ ਜਿਹੜੀਆਂ ਉਹਦੇ ਉੱਤੇ ਜੀਐਸਟੀ ਲੱਗਦੀ ਹੈ, ਲੱਗਦਾ ਉਹ ਦਾਇਰ ਘਟੂਗੀ ਤਾਂ ਕਿਤੇ ਨਾ ਕਿਤੇ ਇਸ ਚੀਜ਼ ਦਾ ਵੀ ਫਿਕਰ।
ਸਰਕਾਰ ਨੂੰ ਇਸ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਜੋ ਮੈਡੀਸਨ ਨੇ ਲੋਕਾਂ ਦੇ ਪਹੁੰਚ ਤੋਂ ਬਾਹਰ ਹੋਈਆਂ।
ਸੋ ਬਿਲਕੁਲ ਭਾਜੀ, ਕਿਸ ਤਰੀਕੇ ਨਾਲ ਵੇਖਦੇ ਹੋ ਕਿਸਾਨੀ ਰਿਲੇਟਡ, ਜੇ ਤੁਸੀਂ ਕਿਸਾਨ ਨੂੰ ਰਿਲੇਟਡ ਤੁਸੀਂ ਚੀਜ਼ਾਂ ਵੀ ਸੇਲ ਕਰਦੇ ਹੋ, ਲੱਗਦਾ ਕਿ ਉਸ ਚੀਜ਼ ਨੂੰ ਲੈ ਕੇ ਕੋਈ ਖਾਸ ਧਿਆਨ ਰੱਖਿਆ ਗਿਆ ਜੀ?
ਨਹੀਂ ਵੀਰ ਜੀ, ਉਸ ਦੇ ਪ੍ਰਤੀ ਵੀ ਥੋੜ੍ਹਾ ਟੈਕਸ ਦਾ ਛੋਟ ਦੇਣੀ ਚਾਹੀਦੀ, ਜਿਸ ਤਰ੍ਹਾਂ ਕਿਸਾਨਾਂ ਦੇ ਵਾਸਤੇ ਆ, ਡੀਜ਼ਲ ਦੀ ਖਪਤ ਜ਼ਿਆਦਾ, ਚਾਹੇ ਉਹ ਨਵੇਂ ਟਰੈਕਟਰ ਵਗੈਰਾ ਖਰੀਦਦੇ ਆ, ਚਾਹੇ ਕੁਛ ਹੋਰ ਕਿਸਾਨਾਂ ਦੇ ਰਿਲੇਟਿਡ ਜੋ ਵੀ ਸਮਾਨ ਨੇ, ਚਾਹੀਦਾ ਸੀ ਕਿ ਉਹਦੇ ਉੱਤੇ ਸਰਕਾਰ ਨੂੰ ਹੋਰ ਛੋਟ ਦੇਣੀ ਚਾਹੀਦੀ ਸੀ। ਇਸ ਕਰਕੇ ਇਸ ਵੱਲ ਵੀ ਥੋੜ੍ਹਾ ਧਿਆਨ ਦੇਣਾ ਚਾਹੀਦਾ।
ਲੱਗਦਾ ਕਿਸਾਨ ਜਿਸ ਤਰੀਕੇ ਨਾਲ ਖੇਤੀ ਕਰਦੇ ਨੇ, ਵਿੱਚ ਖਾਦਾਂ ਦੀ ਵਰਤੋਂ ਕੀਤੀ ਜਾਂਦੀ ਹੈ, ਪੈਟਰੋਲ ਡੀਜ਼ਲ ਦੀ ਵਰਤੋਂ ਕੀਤੀ ਜਾਂਦੀ ਹੈ, ਜੇਕਰ ਮਸ਼ੀਨਰੀ ਦੀ ਗੱਲ ਕੀਤੀ ਜਾਵੇ, ਮਸ਼ੀਨਰੀ ਜਿਹੜੀ ਗੱਲ ਕੀਤੀ ਜਾਂਦੀ ਹੈ, ਉਸ ਚੀਜ਼ ਨੂੰ ਲੈ ਕੇ ਕਿਸ ਤਰੀਕੇ ਨਾਲ ਵੇਖਦੇ ਹੋ, ਲੱਗਦਾ ਕਿ ਛੋਟ ਮਿਲਣੀ ਚਾਹੀਦੀ?
ਜੀ ਜੀ ਜ਼ਰੂਰ, ਇਸ ਦੇ ਉੱਤੇ ਕਿਉਂਕਿ ਡੀਜ਼ਲ ਔਰ ਮਸ਼ੀਨਰੀ ਦੇ ਸਿਰ 'ਤੇ ਹੀ ਕਿਸਾਨ, ਮਸ਼ੀਨਰੀ ਜਿਸ ਤਰ੍ਹਾਂ ਵੀ ਆਪਾਂ ਵਧੀਆ ਜੋ ਖਰੀਦਦੇ ਕੁਛ ਵੀ ਆ, ਉਹ ਕਾਫੀ ਉਹਨਾਂ ਦੇ ਉੱਤੇ ਹੈਗਾ ਵਾ, ਉਹਦੇ ਪ੍ਰਤੀ ਵੀ ਸੋਚਣਾ ਚਾਹੀਦਾ ਵਾ। ਔਰ ਡੀਜ਼ਲ ਦੀ ਜ਼ਿਆਦਾ ਖਪਤ ਹੈ, ਇਸ ਦੇ ਉੱਤੇ ਵੀ ਕਿਸਾਨ ਨੂੰ ਥੋੜ੍ਹੀ ਛੋਟ ਮਿਲਣੀ ਚਾਹੀਦੀ। ਕਿਸਾਨ ਨੂੰ ਡੀਜ਼ਲ ਤੇ ਮਿਲੀ, ਕਿਸਾਨਾਂ ਨੂੰ ਵੀ ਸਾਰਿਆਂ ਨੂੰ ਥੋੜ੍ਹੀ ਰਿਆਇਤ ਮਿਲੇਗੀ, ਪਰ ਇਸ ਪ੍ਰਤੀ ਛੋਟ ਮਿਲਣ ਜ਼ਰੂਰੀ ਚਾਹੀਦੀ।
ਤਾਂ ਬਿਲਕੁਲ ਜਿਸ ਤਰੀਕੇ ਨਾਲ ਪੁਸ਼ਪਾ Nirmala Sitharaman ਵੱਲੋਂ ਜਿਹੜਾ ਇਹ budget ਪੇਸ਼ ਕੀਤਾ ਗਿਆ ਹੈ, ਹਾਲਾਂਕਿ ਬਹੁਤ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਿਆ ਗਿਆ ਹੈ, ਪਰ ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਜ਼ਰੂਰ ਪੰਜਾਬ ਦੇ ਕਿਸਾਨ ਸੱਤਾ ਜ਼ਾਹਰ ਕਰਦੇ ਸੀ ਕਿ ਬਾਰਡਰ ਸਟੇਟ ਹੈ ਪੰਜਾਬ, ਪੰਜਾਬ ਨੂੰ ਸਪੈਸ਼ਲ ਪੈਕੇਜ ਦੇਣਾ ਚਾਹੀਦਾ ਸੀ, ਕਿਉਂਕਿ ਪੰਜਾਬ ਪਹਿਲਾਂ ਹੀ ਆਰਥਿਕ ਪੱਖੋਂ ਬਹੁਤ ਜ਼ਿਆਦਾ ਕਮਜ਼ੋਰ ਹੈ, ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਲੱਗਦਾ ਹੈ।
ਜੀ
ਜਿਸ ਤਰੀਕੇ ਨਾਲ ਬਿਹਾਰ ਦੇ ਕਿਸਾਨਾਂ ਨੂੰ ਵਿਸ਼ੇਸ਼ ਪੈਕੇਜ ਦਿੱਤਾ ਗਿਆ ਹੈ, ਇਸੇ ਤਰੀਕੇ ਨਾਲ ਪੰਜਾਬ ਦੇ ਜਿਹੜੇ ਕਿਸਾਨ ਨੇ ਉਹਨਾਂ ਦੀ ਵੀ ਆਸ ਸੀ ਕਿ ਪੰਜਾਬ ਨੂੰ ਜਿਹੜਾ ਵਾ ਸਪੈਸ਼ਲ ਪੈਕੇਜ ਦਿੱਤਾ ਜਾਵੇਗਾ ਤਾਂ ਜੋ ਪੰਜਾਬ ਇੱਕ ਵਾਰ ਫੇਰ ਆਰਥਿਕ ਪੱਖੋਂ ਜਿਹੜਾ ਵਾ ਉੱਪਰ ਜਾ ਸਕੇ।
ਮਹੇਸ਼, ਕੋਈ ਡਿਸਕਸ਼ਨ ਹੋ ਸਕਤਾ ਹੈ ਦੁਬਾਰਾ,
ਜੀ ਪੁਸ਼ਪਾ।
ਠੀਕ ਹੈ ਪੰਕਜ, ਤੁਸੀਂ ਬਣੇ ਰਹੋ ਸਾਡੇ ਨਾਲ। ਅਨਮੋਲ ਕੋਲ ਚੱਲਦੇ ਹਾਂ।
ਹੋ ਸਕਤਾ ਹੈ ਅਭੀ ਲਾਈਵ ਮੇਰੇ ਪੇ ਦੁਬਾਰਾ ਆਏ।
ਅਨਮੋਲ, ਕਿਸਾਨਾਂ ਬਾਰੇ ਜੇਕਰ ਗੱਲ ਕਰੀਏ, ਕਿਸਾਨ ਕਹਿ ਰਹੇ ਨੇ ਕਿ ਪੰਜਾਬ ਦੇ ਕਿਸਾਨਾਂ ਦੇ ਲਈ ਅਲੱਗ ਤੋਂ ਜਿਹੜਾ ਹੈ ਇੱਕ budget ਦੇ ਵਿੱਚ ਹਿੱਸਾ ਦਿਖਣਾ ਚਾਹੀਦਾ ਸੀਗਾ, ਪਰ ਕਿਸਾਨ ਪਹਿਲਾਂ ਹੀ ਉਮੀਦ ਕਰ ਰਹੇ ਸੀਗੇ ਕਿ ਐਤਕੀ ਸਰਕਾਰ ਜਿਹੜਾ ਉਹਨਾਂ ਦੇ ਲਈ ਬਹੁਤ ਵਧੀਆ budget ਲੈ ਕੇ ਆਏਗੀ।
ਜੀ ਜੀ ਜੀ
ਉਹ ਕਹਿ ਰਹੇ ਸੀਗੇ ਕਿ ਉਮੀਦ ਕਰਦੇ ਹਾਂ ਕਿ ਸਾਡੀ ਉਮੀਦਾਂ ਤੋਂ ਵੀ ਅੱਗੇ ਜਾਵੇ budget. ਕੀ ਲੱਗ ਰਿਹਾ ਹੈ, ਉਮੀਦਾਂ ਤੋਂ ਉੱਤੇ ਗਿਆ ਹੈ budget ਕਿਸਾਨਾਂ ਦੇ ਲਈ?
ਆ ਬਿਲਕੁਲ, ਦੇਖੋ, ਕਿਉਂਕਿ ਹਰ ਵਰਗ ਦੇ ਲਈ ਇੱਕ ਵੱਖਰਾ ਪਰਸਪੈਕਟਿਵ ਜੋ ਕੀ ਹੈ ਉਹ budget ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। ਹਰ ਵਰਗ ਦੇ ਲਈ ਕੋਸ਼ਿਸ਼ ਕੀਤੀ ਜਾਂਦੀ ਹੈ ਕੁਛ ਨਾ ਕੁਛ ਦਿੱਤਾ ਜਾਵੇ।
ਜੀ
ਜਿਸ ਤਰੀਕੇ ਨਾਲ ਦੁਬਾਰਾ budget ਅੱਠਵੀਂ ਵਾਰੀ ਅੱਜ Nirmala Sitharaman ਹੋਰਾਂ ਵੱਲੋਂ ਪੇਸ਼ ਕੀਤਾ ਗਿਆ, ਤਾਂ ਉਸ ਦੇ ਵਿੱਚ ਕਿਸਾਨਾਂ ਲਈ ਕੀ ਹੈ, ਉਸ ਬਾਰੇ ਗੱਲਬਾਤ ਕਰਾਂਗੇ। ਸਰ, ਤੁਹਾਨੂੰ ਕੀ ਲੱਗਦਾ ਕਿ ਕਿਸਾਨ ਜਿਹੜੇ ਕੀ ਨੇ, ਕਿਸਾਨਾਂ ਦੀ ਉਮੀਦਾਂ ਦੇਖੋ budget ਤੋਂ ਬਹੁਤ ਕੁਝ ਸੀਗੀਆਂ, ਬੇਸ਼ੱਕ ਕਿਸਾਨ ਸਨਮਾਨ ਨਿਧੀ ਰਾਸ਼ੀ ਦੀ ਗੱਲ ਕੀਤੀ ਜਾਵੇ ਜਾਂ ਹੋਰ ਚੀਜ਼ਾਂ ਦੀ ਗੱਲ ਕੀਤੀ ਜਾਵੇ, ਜੋ ਇਕਵਿਪਮੈਂਟਸ ਹੈ ਫਾਰਮਿੰਗ ਦੇ, ਉਹਨਾਂ ਦੇ ਉੱਪਰ ਇੰਟਰਸਟ ਰੇਟਸ ਦੀ ਗੱਲ ਕਰ ਲਈ ਜਾਵੇ, ਤੁਹਾਨੂੰ ਕੀ ਲੱਗਦਾ ਕਿ ਕਿਸਾਨਾਂ ਲਈ ਕਿੰਨਾ ਕੁ ਲਾਹੇਵੰਦ ਸਾਬਿਤ ਹੋਇਆ ਇਹ budget ਇਸ ਵਾਰ ਦਾ?
ਮੇਰੇ ਹਿਸਾਬ ਨਾਲ ਤਾਂ ਕਿਸਾਨਾਂ ਵਾਸਤੇ ਕਾਫੀ ਬੈਨੀਫੀਸ਼ੀਅਲ ਸਟੈਪਸ ਲਿੱਤੇ ਨੇ, ਕਿਉਂਕਿ ਪਹਿਲੇ ਤਾਂ ਇਹੀ ਰਿਹਾ, ਹਮੇਸ਼ਾ ਰਿਹਾ ਕਿ ਵੀ ਸਾਡੇ ਐਗਰੀਕਲਚਰ ਸਾਈਡ ਨੂੰ ਕਦੀ ਕੰਸੀਡਰ ਉਸ ਤਰ੍ਹਾਂ ਦੀ ਨਹੀਂ ਮਿਲੀ ਫਿਲਿਪ ਜਿਸ ਤਰ੍ਹਾਂ ਕਿ ਮਿਲਣੀ ਚਾਹੀਦੀ ਹੈ। ਇਸ ਵਾਰੀ ਉਸਨੇ ਇਸ ਸਬਜੈਕਟ ਨੂੰ ਕਰਾਇਆ ਕਿ ਪਹਿਲਾ ਇੰਜਨ ਉਹਨੇ ਐਗਰੀਕਲਚਰ ਨੂੰ ਹੀ ਕੀਤਾ ਹੈ ਇਸ ਸਾਰੇ budget ਵਿੱਚ, ਅਤੇ ਉਹਦੇ ਵਿੱਚ ਉਹਨਾਂ ਨੂੰ ਇਹਦੇ ਨਾਲ ਪਤਾ ਚੱਲਦਾ ਕਿ ਉਹਨਾਂ ਦਾ ਫੋਕਸ ਐਗਰੀਕਲਚਰ ਉੱਪਰ ਹੈਗਾ। ਉਹ ਕਿਸਾਨਾਂ ਦੇ ਹੈਲਪ ਵਾਸਤੇ ਉਹ ਉਹ ਬੈਠੇ ਨੇ ਇਹ ਕੰਮ ਕਰਨ, ਔਰ ਉਸ ਚੀਜ਼ ਨੂੰ ਕਿਸੇ ਨੂੰ ਘੱਟ ਨਹੀਂ ਸਮਝਦੇ। ਇਸ ਟੋਪ ਇਸ ਸਬਜੈਕਟ ਨੂੰ ਲੈ ਕੇ ਸਭ ਤੋਂ ਉੱਪਰ ਪ੍ਰਾਇੋਰਟੀ ਦੇ ਰਹੇ ਨੇ, ਅਤੇ ਉਹ ਪ੍ਰਾਇੋਰਟੀ ਦੇ ਵਿੱਚ ਜਿਹੜੇ ਜਿਹੜੇ ਉਹਨਾਂ ਨੂੰ ਬੈਨੀਫਿਟਸ ਦੱਸੇ ਨੇ, ਇਹਨਾਂ ਵੇ ਅਗਰ ਇਸ ਨੂੰ ਪੋਜ਼ੀਟਿਵਲੀ ਦੇਖਿਆ ਜਾਏ, ਕਿਸਾਨ ਵੀ ਇਸ ਚੀਜ਼ ਨੂੰ ਆਉਂਦੇ ਔਨ ਬੋਰਡ ਆਉਂਦੇ ਨੇ, ਇਸ ਚੀਜ਼ ਨੂੰ ਸਮਝਦੇ ਹੈਗੇ ਨੇ, ਤਾਂ ਉਹਨਾਂ ਵਾਸਤੇ ਬੈਨੀਫਿਟ ਹੀ ਹੈ ਇਸ ਜਿਹੜੀ ਵੀ ਉਹਨਾਂ ਨੇ ਸਕੀਮਾਂ ਦੱਸੀਆਂ ਨੇ ਉਸ ਨੂੰ ਲੈ ਕੇ।
ਕਿਸ ਕਿਸ ਤਰੀਕੇ ਦੀ ਉਹ ਸਕੀਮ ਸੀਗੀ ਜੇਕਰ ਆਪਾਂ ਗੱਲ ਕਰੀਏ ਕਿਸਾਨਾਂ ਲਈ?
ਜਿਸ ਤਰ੍ਹਾਂ ਕ੍ਰੈਡਿਟ ਫੈਸਿਲਿਟੀਜ਼ ਦੀ, ਕ੍ਰੈਡਿਟ ਫਾਈਨਾਂਸ ਦੀ ਗੱਲ ਕਰ ਰਹੇ ਨੇ, ਕ੍ਰੈਡਿਟ ਕਾਰਡਸ ਦੇਣ ਦੀ ਗੱਲ ਕਰ ਰਹੇ ਨੇ, ਲਿਮਿਟਸ ਤੋਂ ਢਾਈ ਤੋਂ ਲੈ ਕੇ ਪੰਜ ਲੱਖ ਦੀ ਕਰ ਰਹੇ ਨੇ ਕ੍ਰੈਡਿਟ ਕਾਰਡਸ ਉੱਪਰ। ਇਹ ਸਾਰੀ ਫੈਸਿਲਿਟੀਜ਼ ਉਹਨਾਂ ਨੂੰ ਡੈਫੀਨਿਟਲੀ ਮਿਲੇ। ਦੂਸਰਾ ਤੁਸੀਂ ਦੇਖੋ ਗਰੋਥ ਔਰ ਪਲਸਿਸ, ਅਗਰ ਪਲਸਿਸ ਦੀ ਗੱਲ ਕਰੀਏ, ਪਲਸਿਸ ਦੇ ਹਮੇਸ਼ਾ ਸਾਨੂੰ ਜਿਹੜੀ ਮਿਲੀ ਹੈ ਈਲਡ ਆਪਣਾ ਜਿਹੜਾ ਗੇਨ ਜ਼ਿਆਦਾ ਹੀ ਹੋਇਆ। ਉਹਨਾਂ ਦਾ ਫੋਕਸ ਹੈਗਾ ਕਿ not only ਉਹਨੂੰ ਪਲਸਿਸ ਨੂੰ ਔਰ ਆਪਣੇ ਜਿਸ ਤਰ੍ਹਾਂ ਨੂੰ ਡਿਵੈਲਪ ਕਰਨਾ ਹੈ, ਬਟ ਉਹਨਾਂ ਵਾਸਤੇ ਸਕਿਲਿੰਗ ਵੀ ਜਿਹੜੀ ਹੈ, ਉਹਦੇ ਵਾਸਤੇ ਇੰਸਟੀਟਿਊਸ਼ਨਸ ਵੀ ਖੋਲ੍ਹ ਕੇ ਬੈਠੇ ਨੇ ਕਿ how they can do the skilling, ਔਰ ਉਹ ਕਿਸ ਨੂੰ ਕਿਸ ਤਰ੍ਹਾਂ ਉਹ ਬੈਨੀਫਿਟ ਉਹਦਾ ਵੀ ਲੈ ਕੇ ਕਰ ਸਕਦੇ ਨੇ। ਔਰ ਜਿਸ ਤਰ੍ਹਾਂ ਉਹਨੇ ਕਿਹਾ ਕਿ migration is not a necessity, it is it is up to you ਕਿ ਵੀ ਇਹ ਸਿਚੁਏਸ਼ਨ ਬਣਾਓ ਕਿ ਮਾਈਗ੍ਰੇਸ਼ਨ ਸਾਨੂੰ ਕਰਨ ਦੀ ਲੋੜ ਹੀ ਨਹੀਂ ਹੈਗੀ, ਕਿ ਤੁਸੀਂ ਯੂਥ ਜਿਹੜਾ ਹੈਗਾ ਰੂਰਲ ਏਰੀਆ 'ਚੋਂ ਆ ਕੇ ਅਰਬਨ ਏਰੀਆ 'ਚ ਕੋਈ ਨੈਸੈਸਿਟੀ ਨਾ ਸਮਝੇ, ਬਲਕਿ ਆਪਣੀ ਉਹਦੇ ਅਪ ਟੂ the mandatory ਨਹੀਂ ਹੈਗਾ ਉਹਦੇ ਵਾਸਤੇ, ਆਪਣੇ ਆਪ ਹੀ ਸੋਚੇ ਕਿ ਵੀ ਠੀਕ ਹੈ ਯਾਰ, ਮੈਨੂੰ ਬੈਨੀਫਿਟਸ ਮਿਲ ਰਹੇ, ਮੈਂ ਬੈਟਰ ਹੈ ਕਿ ਆਪਣੇ ਆਪਣੀ ਜਗ੍ਹਾ ਤੇ ਆਪਣਾ ਆਪਣਾ ਨੂੰ ਇੱਥੇ ਇਨਵੋਲਵ ਕਰਾਂ ਜਾ ਕੇ ਮੈਂ ਅਰਬਨ ਏਰੀਆ ਜਾ ਕੇ ਆਪਣਾ ਧੱਕੇ ਖਾਵਾਂ। ਮੈਂ ਤਾਂ ਇਹੀ ਕਹਿ ਸਕਦਾ ਜਿਸ
ਜਿਹੜੀ ਸਰ ਸਕਿੱਲ ਡਿਵੈਲਪਮੈਂਟ ਦੀ ਆਪਾਂ ਗੱਲ ਕਰਦੇ ਹਾਂ, ਤੁਹਾਨੂੰ ਲੱਗਦਾ ਹੈ ਕਿ ਟੈਕਨੀਕਲ ਨੋ how ਜੇਕਰ ਲੋਕਾਂ ਨੂੰ ਸ਼ੁਰੂ ਹੋਏ ਤਾਂ ਸ਼ਾਇਦ ਲੋਕਾਂ ਨੂੰ ਪਤਾ ਲੱਗੇ ਕਿ ਉਹਨਾਂ ਦੇ ਕੋਲ ਕਿਹੋ ਜਿਹੇ ਰਿਸੋਰਸਸ ਹੈ ਤੇ ਉਹਨਾਂ ਨੂੰ ਕਿਸ ਤਰੀਕੇ ਨਾਲ ਉਹ ਯੂਜ਼ ਕਰ ਸਕਦੇ ਆ?
ਡੈਫੀਨਿਟਲੀ ਤਦ ਹੀ ਉਹ ਸੈਂਟਰਸ ਜਿਹੜੇ ਖੋਲ੍ਹ ਕੇ, ਸਭ ਤੋਂ ਵੱਡਾ ਦੇਖੋ ਜੀ, ਪਹਿਲੇ ਵੀ ਇਹ ਇਸ਼ੂ ਰਹੀ ਹੈ ਕਿ ਸਕਿੱਲ ਡਿਵੈਲਪਮੈਂਟ ਇੱਕ ਬਹੁਤ ਬੜਾ ਏਰੀਆ ਜਿੱਥੇ ਕਿ ਕੁਝ ਕੰਮ ਨਹੀਂ ਹੋਇਆ। ਲੋਕ ਜਿਹੜਾ ਯੂਥ ਆ ਵੀ ਰਿਹਾ, ਉਹਨਾਂ ਕੋਲ ਸਕਿੱਲ ਨਹੀਂ ਹੈਗੀ ਹੈ। ਬੇਸ਼ੱਕ ਉਹ ਐਜੂਕੇਸ਼ਨ ਆਪਣਾ ਅਕੈਡਮੀ 'ਚ ਜੋ ਮਰਜ਼ੀ ਕਰਕੇ ਆਉਣ ਜਾਂ ਜਿਸ ਤਰ੍ਹਾਂ ਵੀ ਕਰੇ, ਜਿੱਥੇ ਜਿਹੜੇ ਸਕਿੱਲ ਨਹੀਂ ਹੈਗੀ, ਉਹ ਸਭ ਤੋਂ ਵੱਡੀ ਪ੍ਰੋਬਲਮ ਉਹਨਾਂ ਨੂੰ ਇੰਪਲੋਇਮੈਂਟ ਵਾਸਤੇ ਵੀ ਉੱਥੇ ਆਉਂਦੀ ਹੈ। ਅਤੇ ਸਕਿੱਲ ਡਿਵੈਲਪਮੈਂਟ ਉਹਨਾਂ ਵਾਸਤੇ ਬਹੁਤ ਬੜਾ ਇੱਕ ਇੱਕ ਉਹਨਾਂ ਦੇ ਬੈਨੀਫਿਟ ਵਾਸਤੇ ਸਟੈਪ ਚੁੱਕਿਆ ਗਿਆ। ਇੰਸਟੀਟਿਊਸ਼ਨਸ, ਪੰਜ ਇੰਸਟੀਟਿਊਸ਼ਨਸ ਅਨਾਉਂਸ ਕੀਤੀਆਂ ਉਹਨਾਂ ਨੇ ਕਿ ਪੰਜ ਇੰਸਟੀਟਿਊਸ਼ਨ ਸਕਿੱਲ ਡਿਵੈਲਪਮੈਂਟ ਵਾਸਤੇ ਹੀ ਅਸੀਂ ਰੱਖਾਂਗੇ, ਤਾਂ ਉਸ ਚੀਜ਼ ਦਾ ਬੈਨੀਫਿਟ ਡੈਫੀਨੇਟਲੀ ਮਿਲੇਗਾ, ਉਹਨਾਂ ਦੀ ਇੰਪਲੋਇਮੈਂਟ ਵਧੇਗੀ ਇਸ ਚੀਜ਼ ਦੇ ਵਿੱਚ, ਔਰ ਉਹਨਾਂ ਨੂੰ ਇੱਕ ਆਪਣਾ ਵਿਸ਼ਵਾਸ ਆਏਗਾ ਆਪਣੇ ਉੱਪਰ ਲੈ ਕੇ ਕਿ ਵੀ ਅਸੀਂ ਕੁਝ ਕਰ ਸਕਦੇ ਹਾਂ, ਕਿ ਔਰ ਫੋਕਸ ਵੀ ਉਹਨਾਂ ਦਾ ਵਧੇਗਾ ਕਿ ਵੀ ਠੀਕ ਹੈ, ਮੈਂ ਕਮ ਸੇ ਕਮ ਕਲੈਰੀ ਕਲੀਅਰ ਤਾਂ ਹੈਗਾ ਕਿ ਮੈਨੂੰ ਇਸ ਸਬਜੈਕਟ ਨੂੰ ਲੈ ਕੇ ਅੱਗੇ ਵਧਣਾ। ਨਹੀਂ ਤਾਂ ਹੁਣ ਤਾਂ ਕਨਫਿਊਜ਼ਨ ਵੀ ਬਹੁਤ ਹੈਗੀ ਹੈ। ਇੱਕ ਇੰਜੀਨੀਅਰ ਵੀ ਅਗਰ ਬੈਠਾ, ਉਹਨੂੰ ਪਤਾ ਚੱਲਦਾ ਮੈਂ ਕਿਹੜੇ ਸੈਕਟਰ 'ਤੇ ਜਾਵਾਂ।
ਸੋ ਇਸ ਤਰ੍ਹਾਂ ਦੀ ਚੀਜ਼ਾਂ ਸਕਿੱਲ ਡਿਵੈਲਪਮੈਂਟ ਨਾਲ ਕਾਫੀ ਕਲੈਰਿਟੀ ਮਿਲੇਗੀ, ਇਨਕਮਸ ਵਧਣਗੀਆਂ ਲੋਕਾਂ ਦੀ ਲੈ ਕੇ ਔਰ ਮੇਨ ਸਟਰੀਮ 'ਚ ਉਹ ਰਹਿਣਗੇ।
ਠੀਕ ਹੈ ਅਨਮੋਲ
ਇੰਡਸਟਰੀ ਦੀ ਆਪਾਂ ਜੀ ਜੀ।
ਜੀ ਅਨਮੋਲ, ਠੀਕ ਹੈ, ਮੋਹਿਤ ਬਖਸ਼ੀ ਕੋਲ ਚੱਲਦੇ ਹਾਂ। ਮੋਹਿਤ, ਕੀ ਕਹੋਗੇ? ਅਨਮੋਲ ਜਿਹੜਾ ਹੈ ਉਹ ਸਕਿੱਲ ਡਿਵੈਲਪਮੈਂਟ ਦੀ ਗੱਲ ਕਰ ਰਹੇ ਨੇ। ਸਕਿੱਲ ਡਿਵੈਲਪਮੈਂਟ ਨੂੰ ਲੈ ਕੇ budget ਦੇ ਵਿੱਚ ਜੋ ਕੁਝ ਰਿਹਾ ਹੈ, ਕੀ ਲੱਗ ਰਿਹਾ ਹੈ ਜਿਹੜੇ ਅੱਜ ਕੱਲ ਦੇ ਯੰਗਸਟਰਸ ਨੇ ਜਾਂ ਫਿਰ ਸਟੂਡੈਂਟਸ ਨੇ, ਉਹਨਾਂ ਦੇ ਲਈ ਇਹ ਫਾਇਦਾ ਹੋਵੇਗਾ?
ਆ ਦੇਖੋ, ਕਿਉਂਕਿ ਐਕਸਪਰਟ ਜ਼ਿਆਦਾ ਵਧੀਆ ਕਮੈਂਟ ਦੇ ਰਹੇ ਸੀ ਇਸ ਇਹਦੇ ਮੁੱਦੇ ਤੇ, ਤੇ ਅਨਮੋਲ ਜਿਹੜਾ ਜਿਹੜੀ ਗੱਲ ਕਰ ਰਹੇ ਸੀ ਕ੍ਰਿਸ਼ੀ ਸੈਕਟਰ ਤੇ ਉੱਥੇ ਫੋਕਸ ਕੀਤਾ ਹੈ।
ਜੀ ਹੂੰ
ਉਹਦੇ ਇਲਾਵਾ ਜਿਹੜਾ ਹੈ Income Tax ਤੇ ਫੋਕਸ ਕੀਤਾ ਗਿਆ, ਦਵਾਈਆਂ ਤੇ ਫੋਕਸ ਕੀਤਾ ਗਿਆ, ਬਹੁਤ ਸਾਰੀ ਚੀਜ਼ਾਂ ਨੇ, ਐਮਐਸਐਮਈ ਤੇ ਫੋਕਸ ਕੀਤਾ ਗਿਆ ਹੈ, ਸਟਾਰਟਅਪ ਲੋਨ ਤੇ ਫੋਕਸ ਕੀਤਾ ਗਿਆ ਹੈ, ਸਾਰੀ ਚੀਜ਼ਾਂ ਤੇ ਫੋਕਸ ਕੀਤਾ ਗਿਆ ਹੈ। ਜੇ ਇਹ ਸਾਰੀ ਚੀਜ਼ਾਂ ਜਦੋਂ ਹੁਣ ਅੱਗੇ ਅੱਗੇ ਇਹਦਾ ਐਨਾਲਿਸਿਸ ਕੀਤਾ ਜਾਏਗਾ ਕਿ ਕਿੰਨੇ ਤਰੀਕੇ ਨਾਲ ਜਿਹੜਾ ਹੈ ਉਹ ਕਿਵੇਂ ਕਿੰਨਾ ਡਾਇਰੈਕਟ ਬੈਨੀਫਿਟ ਜਿਹੜਾ ਹੈ ਉਹ ਆਮ ਆਦਮੀ ਨੂੰ, ਜਿਹੜਾ ਮਿਡਲ ਕਲਾਸ, ਕਿਉਂਕਿ ਤੁਹਾਨੂੰ ਯਾਦ ਹੋਏਗਾ ਕੱਲ ਜਦੋਂ budget ਸੱਤਰ ਦੀ ਸ਼ੁਰੂਆਤ ਹੋ ਰਹੀ ਸੀ, ਉਸ ਤੋਂ ਪਹਿਲਾਂ ਜਿਹੜਾ ਹੈ ਪ੍ਰਧਾਨ ਮੰਤਰੀ ਜੀ ਨੇ ਖੁਦ ਕਿਹਾ ਕਿ ਮੈਂ ਚਾਹੁੰਦਾ ਕਿ ਆਮ ਆਦਮੀ ਜਾਂ ਮਿਡਲ ਕਲਾਸ ਲਈ ਇਹ budget ਬੜਾ ਸ਼ੁਭ ਹੋਏ।
ਜੀ
ਉਹੀ ਗੱਲ ਜਿਹੜੀ ਹੈ ਨਿਕਲ ਕੇ ਆਈ ਹੈ। ਬਾਰਾਂ ਲੱਖ ਪਚੱਤਰ ਹਜ਼ਾਰ ਤੱਕ ਜਿਹੜਾ ਰਿਲੈਕਸੇਸ਼ਨ ਦਿੱਤਾ ਹੈ, ਉਹਨੂੰ ਲੈ ਕੇ ਜਿਹੜੀ ਹੈ ਵੱਡੀ ਗੱਲ ਹੋ ਰਹੀ ਹੈ। ਇਸ ਵੇਲੇ ਚਰਚਾ ਦਾ ਵਿਸ਼ੇ ਜਿਹੜਾ ਹੈ ਉਹ ਆਮ ਜਨ 'ਚ ਉਹੀ ਬਣ ਗਿਆ ਹੈ ਕਿ ਬਾਰਾਂ ਲੱਖ ਪਚੱਤਰ ਹਜ਼ਾਰ ਦੀ ਜਿਹੜੀ ਛੂਟ ਮਿਲੇਗੀ, ਜਿਹੜੀ ਰਾਹਤ ਰਾਹਤ ਮਿਲੇਗੀ, ਉਹਨੂੰ ਹੁਣ ਮਿਡਲ ਕਲਾਸ ਦੇਖੂਗਾ ਕਿ ਕਿਵੇਂ ਉਹਨਾਂ ਨੂੰ ਇਹ ਰਾਹਤ ਮਿਲ ਰਹੀ ਹੈ, ਕਿਉਂਕਿ ਇਹਦੇ 'ਚ ਕੈਪੀਟਲ ਗੇਨ ਨਹੀਂ ਹੈ। ਸੈਲਰੀਡ ਪੇਸ਼ਾ ਲਈ ਇਹ ਵੱਡੀ ਰਾਹਤ ਮੰਨੀ ਜਾ ਰਹੀ ਹੈ, ਕਿਉਂਕਿ ਹਾਲੇ ਤੱਕ ਜਿਹੜਾ ਸਲੈਬ ਤਾਂ ਹੈ, ਸਲੈਬ ਜ਼ੀਰੋ ਜਿਹੜਾ ਹੈ, ਅਲੱਗ-ਅਲੱਗ ਸਲੈਬ ਬਣਾਏ ਗਏ ਨੇ, ਪਰ ਉਹ ਜਿਹੜੇ Income Tax ਜਿਹੜਾ ਸਲੈਬ ਦਾ ਹੈ ਉਹ ਉਹਨਾਂ ਲਈ ਹੈ ਜਿਨ੍ਹਾਂ ਨੇ ਕੈਪੀਟਲ ਗੇਨ ਤੇ ਬਾਕੀ ਚੀਜ਼ਾਂ ਹੋਣਗੀਆਂ, ਇਨਕਮ ਦੀ ਦੂਜੇ ਸੋਰਸਿਸ ਵੀ ਹੋਣਗੇ, ਪਰ ਸੈਲਰੀ ਪੇਸ਼ਾ ਨੂੰ ਜੇ ਇਹ ਵੱਡੀ ਰਾਹਤ ਮਿਲਦੀ ਹੈ ਤੇ ਨਾਲੇ ਜਿਹੜੇ ਕਿਸਾਨ ਕ੍ਰੈਡਿਟ ਕਾਰਡ ਦੀ ਲਿਮਿਟ ਵਧਾਈ ਗਈ ਹੈ, ਤਿੰਨ ਲੱਖ ਤੋਂ ਪੰਜ ਲੱਖ ਕੀਤੀ ਗਈ ਹੈ।
ਜੀ ਜੀ
ਇਹਦੇ ਇਲਾਵਾ ਜਿਹੜਾ ਵੀ ਜਿਹੜਾ ਛੂਟ ਜਿਹੜੀ ਐਮਐਸਐਮਈ ਨੂੰ ਦਿੱਤੀ ਗਈ ਹੈ, ਰਿਲੈਕਸੇਸ਼ਨ ਦਿੱਤਾ ਗਿਆ ਹੈ, ਉਹਨੂੰ ਲੈ ਕੇ ਵੀ ਇੱਥੇ ਚਰਚਾ ਦਾ ਵਿਸ਼ੇ ਬਣਿਆ ਹੋਇਆ ਹੈ। ਜੀ।
ਜੀ ਬਹੁਤ ਬਹੁਤ ਧੰਨਵਾਦ ਮੋਹਿਤ ਜੀ ਤੁਹਾਡਾ। ਵੈਸੇ ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਨਵੀਂ ਟੈਕਸ ਪ੍ਰਣਾਲੀ ਸਾਹਮਣੇ ਆਈ ਹੈ, ਇਸ ਦੇ ਵਿੱਚ ਆਮਦਨ ਜਿਹੜੇ ਸੈਲਰੀਡ ਪਰਸਨ ਨੇ ਉਹਨਾਂ ਨੂੰ ਕਾਫੀ ਬੈਨੀਫਿਟ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਜਿਵੇਂ ਕਿ ਅਨਮੋਲ ਗੱਲ ਕਰ ਰਹੇ ਸੀਗੇ ਸਕਿੱਲ ਡਿਵੈਲਪਮੈਂਟ ਬਾਰੇ, ਸਕਿੱਲ ਡਿਵੈਲਪਮੈਂਟ ਦੇ ਲਈ ਏ ਆਈ ਜਿਹੜੇ ਨੇ ਉਸ ਤੇ ਫੋਕਸ ਕੀਤਾ ਗਿਆ ਹੈ, ਸਮਾਰਟਫੋਨਸ ਜਿਹੜੇ ਨੇ ਉਹ ਸਸਤੇ ਹੋ ਗਏ ਨੇ ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਸ ਦੇ ਵਿੱਚ ਬਦਲਾਅ ਵੇਖਣ ਨੂੰ ਮਿਲਿਆ ਹੈ ਇਸ budget ਦੇ ਵਿੱਚ। ਤਾਂ ਫਿਲਹਾਲ ਦੇ ਲਈ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਤੁਸੀਂ ਦੇਖ ਰਹੇ ਸੀ News State Punjab Haryana Himachal. ਧੰਨਵਾਦ।